ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਫਰਾਈ ਕਰਾਂਗੇ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਆਪਾਂ ਚਟਪਟੀਆਂ ਤੇ ਟੇਸਟੀ ਬਣਾਵਾਂਗੇ, ਬਹੁਤ ਹੀ ਵਧੀਆ ਮਸਾਲਿਆਂ ਨਾਲ ਬਣਾਵਾਂਗੇ। ਤੇ ਵੀਡੀਓ ਨੂੰ ਤੁਸੀਂ ਬਿਨਾਂ ਸਕਿਪ ਕੀਤੇ ਪੂਰਾ ਦੇਖਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਮੇਰੀ ਵੀਡੀਓ ਨੂੰ ਤੇ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਚਲੋ ਫਿਰ ਆਪਾਂ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਮਿਰਚਾਂ ਫਰਾਈ ਕਰਨ ਵਾਸਤੇ ਪਾਈਆਂ ਪਾਈਆ ਆਪਾਂ ਹਰੀਆਂ ਮਿਰਚਾਂ ਲਈਆਂ। ਇਹਨਾਂ ਨੂੰ ਆਪਾਂ ਪਾਣੀ ਦੇ ਨਾਲ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਆਪਾਂ ਕੱਪੜੇ ਦੇ ਨਾਲ ਇਹਨਾਂ ਨੂੰ ਪੂੰਝ ਲਿਆ ਗਾ। ਹਰੀਆਂ ਮਿਰਚਾਂ ਤੇ ਬਿਲਕੁਲ ਵੀ ਪਾਣੀ ਹੈ ਨਹੀਂਗਾ। ਤੇ ਜਿਹੜੇ ਤਰੀਕੇ ਨਾਲ ਅੱਜ ਆਪਾਂ ਹਰੀਆਂ ਮਿਰਚਾਂ ਫਰਾਈ ਕਰਾਂਗੇ ਨਾ, ਉਹ ਸ਼ਾਇਦ ਹੀ ਤੁਸੀਂ ਤਰੀਕਾ ਦੇਖਿਆ ਹੋਣਾਗਾ ਤੇ ਇਸ ਤਰੀਕੇ ਨਾਲ ਟੇਸਟੀ ਵੀ ਬਹੁਤ ਬਣਦੀਆਂ। ਬਸ ਬਿਨਾਂ ਸਕਿਪ ਇੱਕ ਵੀਡੀਓ ਨੂੰ ਪੂਰਾ ਦੇਖਿਓ। ਹੁਣ ਆਪਾਂ ਇਸ ਤਰ੍ਹਾਂ ਮਿਰਚਾਂ ਨੂੰ ਚੀਰ ਲੈਣਾ ਗਾ। ਇਹ ਡੰਡੀ ਆਪਾਂ ਹਟਾ ਦਾਂਗੇ। ਜੇ ਤੁਸੀਂ ਡੰਡੀ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਰੱਖ ਸਕਦੇ ਆ, ਮੈਂ ਮੈਂ ਡੰਡੀ ਹਟਾ ਦੀ ਹੈਗੀ ਆ। ਹੁਣ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮਿਰਚਾਂ ਚੀਰ ਲਾਂਗੇ। ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ ਮਿਰਚਾਂ ਨੂੰ। ਜੇ ਪਾਣੀ ਲੱਗਿਆ ਹੋਵੇ ਨਾ, ਫਿਰ ਮਿਰਚਾਂ ਖਰਾਬ ਹੋ ਜਾਂਦੀਆਂ ਨੇ। ਬਿਲਕੁਲ ਪੂੰਝ ਲਏ, ਇਹ ਸਾਫ਼ ਕਰ ਲਏ, ਜਾਂ ਦਸ ਮਿੰਟ ਧੁੱਪੇ ਰੱਖਦੇ, ਫਿਰ ਪਾਣੀ ਸੁੱਕ ਜਾਂਦਾ, ਜਾਂ ਕੱਪੜੇ ਨਾਲ ਪੂੰਝ ਲਏ। ਸਬਜ਼ੀ ਨਾ ਹੋਵੇ ਨਾ ਤੇ ਫਿਰ ਇਸ ਤਰ੍ਹਾਂ ਮਿਰਚਾਂ ਫਰਾਈ ਕੀਤੀਆਂ ਹੋਣ, ਪਈਆਂ ਹੋਣ ਘਰ ਵਿੱਚ ਹਨਾ, ਤੇ ਆਪਾਂ ਰੋਟੀ ਵਧੀਆ ਖਾ ਸਕਦੇ ਹਾਂ। ਇਹ ਮਿਰਚਾਂ ਜ਼ਿਆਦਾ ਕੌੜੀਆਂ ਨਹੀਂ ਆ। ਇੱਕ ਤਾਂ ਛੋਟੀ ਮਿਰਚ ਹੁੰਦੀ ਹੈ ਨਾ, ਉਹ ਜ਼ਿਆਦਾ ਕੌੜੀ ਹੁੰਦੀ, ਉਹਨਾਂ ਵਿੱਚ ਬੀਂ ਵੀ ਜ਼ਿਆਦਾ ਹੁੰਦੇ ਆ। ਬੀਂ ਤਾਂ ਇਹਨਾਂ ਦੇ ਵਿੱਚ ਵੀ ਹੈਗਾ, ਪਰ ਇਹ ਜ਼ਿਆਦਾ ਕੌੜੀਆਂ ਨਹੀਂ ਆ। ਹਾਂਜੀ, ਸਾਰੀਆਂ ਮਿਰਚਾਂ ਨੂੰ ਆਪਾਂ ਚੀਰ ਲਿਆ ਗਾ। ਹੁਣ ਮਿਰਚਾਂ ਨੂੰ ਤਾਂ ਆਪਾਂ ਰੱਖ ਦਾਂਗੇ ਸਾਈਡ ਤੇ। ਮਸਾਲਾ ਬਣਾਉਣ ਵਾਸਤੇ ਅੱਧਾ ਚਮਚਾ ਲਿਆ ਆਪਾਂ ਕਲੌਂਜੀ ਦਾ, ਇੱਕ ਚਮਚ ਲਿਆ ਆਪਾਂ ਸੌਂਫ ਦਾ, ਇੱਕ ਚਮਚ ਲਿਆ ਆਪਾਂ ਜੀਰਾ ਤੇ ਇੱਕ ਚਮਚ ਲਿਆ ਗਾ ਕਾਲੀ ਸਰੋਂ, ਇੱਕ ਚਮਚ ਆਪਾਂ ਲਿਆ ਗਾ ਸਾਬਤ ਧਨੀਆ ਤੇ ਇੱਕ ਚਮਚ ਲਿਆ ਆਪਾਂ ਮੇਥੀ ਦਾਣਾ। ਜਿਹੜਾ ਨਾ ਉਹਦੇ ਵਿੱਚ ਸਾਰਾ ਮਿਕਸ ਹੀ ਹੁੰਦਾ ਕਿ ਇਹਦੇ ਵਿੱਚ ਕਾਲੀਆਂ ਮਿਰਚਾਂ ਵੀ, ਥੋੜੀ ਜਿਹੀ ਕਲੌਂਜੀ ਵੀ ਹੈਗੀ ਹੈ। ਇਹ ਆਪਾਂ ਇੱਕ ਚਮਚ ਲਿਆ ਤੇ ਦੋ ਚਮਚ ਆਪਾਂ ਲਏ ਆ ਭੁੰਨੇ ਹੋਏ ਚਨੇ। ਹਾਂਜੀ, ਗੈਸ ਤੇ ਆਪਾਂ ਹੁਣ ਤਵਾ ਰੱਖ ਲਿਆ। ਤਵੇ ਦੇ ਉੱਪਰ ਆਪਾਂ ਪਾ ਦਾਂਗੇ ਹੁਣ ਮਸਾਲੇ ਜਿਹੜੇ ਆਪਾਂ ਸਾਬਤ ਮਸਾਲੇ ਲਏ ਆ। ਹੁਣ ਆਪਾਂ ਪਾ ਦਾਂਗੇ ਸਾਬਤ ਧਨੀਆ, ਮੇਥੀ ਦਾਣਾ ਤੇ ਕਲੌਂਜੀ, ਸੌਂਫ, ਜੀਰਾ, ਸਰੋਂ ਤੇ ਭੁੱਜੇ ਹੋਏ ਚਨੇ। ਇਹਨਾਂ ਨੂੰ ਆਪਾਂ ਨਾਲ ਹੀ ਹਲਕਾ ਜਿਹਾ ਭੁੰਨ ਲਾਂਗੇ। ਤੇ ਹੁਣ ਇਹਨਾਂ ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਨਾ ਵੀ ਹਲਕਾ ਜਿਹਾ ਇਹਨਾਂ ਦਾ ਕੱਚਾਪਨ ਜਿਹਾ ਦੂਰ ਹੋ ਜੇ ਨਾ, ਉਦੋਂ ਤੱਕ ਹੀ ਆਪਾਂ ਇਹਨਾਂ ਨੂੰ ਰੋਸਟ ਕਰ ਲਾਂਗੇ। ਤੇ ਗੈਸ ਆਪਾਂ ਇੱਕ ਵਾਰੀ ਸਲੋ ਤੇ ਹੀ ਰੱਖਿਆ ਹੈਗਾ। ਜੇ ਆਪਾਂ ਤੇਜ਼ ਜ਼ਿਆਦਾ ਕਰ ਲਿਆ ਨਾ ਤੇ ਇਹਨਾਂ ਨੂੰ ਜ਼ਿਆਦਾ ਸੇਕ ਲੱਗ ਜੂਗਾ, ਇਸ ਕਰਕੇ ਆਪਾਂ ਥੋੜਾ ਸਲੋ ਹੀ ਰੱਖਿਆ ਗੈਸ ਤੇ ਹਲਕਾ ਜਿਹਾ ਆਪਾਂ ਇਹਨਾਂ ਨੂੰ ਰੋਸਟ ਕਰ ਲਾਂਗੇ। ਹਾਂਜੀ, ਖੜੇ ਮਸਾਲੇ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਿਆ ਗਾ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹਲਕਾ ਜਿਹਾ ਇਹਨਾਂ ਨੂੰ ਠੰਡਾ ਕਰਕੇ ਨਾ, ਉਸ ਤੋਂ ਬਾਅਦ ਆਪਾਂ ਮਿਕਸੀ ਦੇ ਵਿੱਚ ਪੀਸ ਲਾਂਗੇ। ਹਾਂਜੀ, ਜਦੋਂ ਤੱਕ ਆਪਣੇ ਮਸਾਲੇ ਠੰਡੇ ਹੁੰਦੇ ਆ, ਉਦੋਂ ਤੱਕ ਆਪਾਂ ਫਰਾਈ ਪੈਨ ਗੈਸ ਤੇ ਰੱਖ ਲਿਆ। ਫਰਾਈ ਪੈਨ ਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਪਾ ਦਾਂਗੇ। ਬਸ ਪੌਣਾ ਕੁ ਗਲਾਸ ਆਪਾਂ ਪਾਣੀ ਦਾ ਪਾਇਆਗਾ। ਹੁਣ ਆਪਣੇ ਕੋਲੇ ਹੈਗਾ ਥੋੜਾ ਜਿਹਾ ਗੁੜ ਤੇ ਥੋੜੀ ਜਿਹੀ ਆਪਣੇ ਕੋਲੇ ਹੈਗੀ ਆ ਇਮਲੀ। ਹੁਣ ਇਮਲੀ ਨੂੰ ਤੇ ਗੁੜ ਨੂੰ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ।
ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਇਮਲੀ ਨੂੰ ਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਲ ਦਾਂਗੇ ਪਾਣੀ ਦੇ ਵਿੱਚ। ਇਹਨਾਂ ਦਾ ਵਧੀਆ ਜਿਹਾ ਪਾਣੀ ਤਿਆਰ ਕਰ ਲਾਂਗੇ ਇਮਲੀ ਦਾ ਤੇ ਗੁੜ ਦਾ। ਹਾਂਜੀ, ਗੁੜ ਤੇ ਇਮਲੀ ਦਾ ਆਪਾਂ ਪਾਣੀ ਬਣਾ ਲਿਆ ਗਾ। ਦੇਖੋ, ਗੁੜ ਵੀ ਘੁਲ ਗਿਆ ਤੇ ਇਮਲੀ ਵੀ ਘੁਲ ਗਈ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹਾਂਜੀ, ਇੱਕ ਆਪਾਂ ਭਾਂਡਾ ਲੈ ਲਿਆ, ਭਾਂਡੇ ਦੇ ਉੱਪਰ ਆਪਾਂ ਹੁਣ ਚਾਹ ਪੂਣੀ ਰੱਖਤੀ ਹੈ ਤੇ ਹੁਣ ਆਪਾਂ ਇਹ ਪਾਣੀ ਪੁਣ ਲਾਂਗੇ। ਇਮਲੀ ਤੇ ਗੁੜ ਦਾ ਪਾਣੀ ਬਹੁਤ ਵਧੀਆ ਹੁੰਦਾ ਹੈ, ਟੇਸਟੀ ਬਣ ਜਾਂਦਾ ਹੈ। ਤੇ ਹੁਣ ਆਪਾਂ ਪਾਣੀ ਨੂੰ ਪੁਣ ਲਿਆ ਗਾ, ਇਹਨੂੰ ਰੱਖ ਦਾਂਗੇ ਆਪਾਂ ਸਾਈਡ ਤੇ। ਤੇ ਹੁਣ ਆਪਾਂ ਜਿਹੜੇ ਮਸਾਲੇ ਰੱਖੇ ਸੀ ਨਾ ਫਰਾਈ ਕਰਕੇ, ਤੇ ਉਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਹੁਣ ਪੀਸ ਲਿਆ ਗਾ। ਹਾਂਜੀ, ਮਿਰਚਾਂ ਨੂੰ ਫਰਾਈ ਕਰਨ ਵਾਸਤੇ ਨਾ ਤੇ ਗੈਸ ਤੇ ਆਪਾਂ ਕੜਾਹੀ ਰੱਖ ਲਿਆ, ਗੈਸ ਆਪਾਂ ਔਨ ਕਰ ਲਿਆ ਗਾ। ਹੁਣ ਇੱਕ ਕੜਛੀ ਆਪਾਂ ਸਰੋਂ ਦਾ ਤੇਲ ਪਾ ਦਾਂਗੇ। ਪਾਈਆ ਮਿਰਚਾਂ ਵਾਸਤੇ ਨਾ ਇੱਕ ਕੜਛੀ ਤੇਲ ਕਾਫੀ ਆ, ਤੇ ਜ਼ਿਆਦਾ ਮਿਰਚਾਂ ਹੋਣ ਤਾਂ ਫਿਰ ਆਪਾਂ ਜ਼ਿਆਦਾ ਤੇਲ ਪਾ ਲਈਏ, ਕਿਉਂਕਿ ਮੈਂ ਜ਼ਿਆਦਾ ਤੇਲ ਨਹੀਂ ਪਾਉਂਦੀ ਕਿ ਇੰਨੇ ਕੁ ਤੇਲ 'ਚ ਆਪਾਂ ਮਿਰਚਾਂ ਫਰਾਈ ਕਰਾਂਗੇ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਪਹਿਲਾਂ ਫੁੱਲ ਫਲੇਮ ਤੇ ਆਪਾਂ ਤੇਲ ਨੂੰ ਗਰਮ ਕਰ ਲਿਆ ਸੀ, ਹੁਣ ਗੈਸ ਆਪਾਂ ਥੋੜਾ ਜਿਹਾ ਘੱਟ ਕਰਤਾ ਗਾ। ਹੁਣ ਆਪਾਂ ਮਿਰਚਾਂ ਨੂੰ ਪਾ ਦਾਂਗੇ। ਤੇ ਬਸ ਹੁਣ ਆਪਾਂ ਕੜਛੀ ਨਾਲ ਚੰਗੀ ਤਰ੍ਹਾਂ ਆਪਾਂ ਤੇਲ ਦੇ ਵਿੱਚ ਮਿਰਚਾਂ ਨੂੰ ਹਿਲਾ ਲਾਂਗੇ। ਮਿਰਚਾਂ ਨੂੰ ਆਪਾਂ ਹਲਕਾ ਜਿਹਾ ਬਸ ਸੌਫਟ ਜਿਹਾ ਕਰਨਾ, ਜ਼ਿਆਦਾ ਨਹੀਂ ਇਹਨਾਂ ਨੂੰ ਪਕਾਉਣਾ ਗਾ, ਹਲਕਾ, ਕਿਉਂਕਿ ਥੋੜਾ ਜਿਹਾ ਇਹਨਾਂ 'ਚ ਕੱਚਾਪਣ ਰਹੂਗਾ ਨਾ ਮਿਰਚਾਂ 'ਚ, ਤੇ ਫਿਰ ਥੋੜਾ ਜਿਹਾ ਟੇਸਟੀ ਲੱਗਣਗੀਆਂ। ਜੇ ਜ਼ਿਆਦਾ ਹੀ ਆਪਾਂ ਸੌਫਟ ਜਿਹੇ ਕਰ ਲਈਆਂ ਤੇ ਫਿਰ ਮਿਰਚਾਂ ਸਵਾਦ ਤਾਂ ਲੱਗਦੀਆਂ ਹੀ ਆ, ਪਰ ਥੋੜ੍ਹਾ ਜਿਹਾ ਜ਼ਿਆਦਾ ਹੀ ਲੂਜ਼ ਜਿਹੇ ਹੋ ਜਾਂਦੀਆਂ ਮਿਰਚਾਂ। ਦੋ ਕੁ ਮਿੰਟ ਆਪਾਂ ਸੇਕ ਲਵਾਵਾਂਗੇ ਇਹਨਾਂ ਨੂੰ। ਹਾਂਜੀ, ਦੋ ਕੁ ਮਿੰਟ ਆਪਾਂ ਮਿਰਚਾਂ ਨੂੰ ਸੇਕ ਲਵਾ ਲਿਆ। ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ ਤੇ ਗੈਸ ਆਪਾਂ ਔਨ ਹੀ ਰੱਖਾਂਗੇ। ਹੁਣ ਪਾ ਦਾਂਗੇ ਆਪਾਂ ਨੂਣ ਸਵਾਦ ਅਨੁਸਾਰ, ਅੱਧਾ ਕੁ ਚਮਚਾ ਆਪਾਂ ਪਾ ਦਾਂਗੇ ਕਾਲਾ ਨਮਕ, ਕਿਉਂਕਿ ਕਾਲਾ ਨਮਕ ਮਿਰਚਾਂ ਦੇ ਵਿੱਚ ਜ਼ਿਆਦਾ ਸਵਾਦ ਲੱਗਦਾ ਹੈਗਾ। ਹੁਣ ਆਪਾਂ ਪਾ ਦਾਂਗੇ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਬਸ ਥੋੜ੍ਹੀਆਂ ਹੀ ਪਾਵਾਂਗੇ ਕਿਉਂਕਿ ਵੈਸੇ ਹੀ ਇਹ ਤਾਂ ਮਿਰਚਾਂ ਹੈਗੀਆਂ, ਤੇ ਪਰ ਮੈਂ ਲਾਲ ਮਿਰਚਾਂ ਪਾਉਂ ਕਿਉਂਕਿ ਨਾ ਜ਼ਿਆਦਾ ਕੌੜੀਆਂ ਨਹੀਂ, ਇਸ ਕਰਕੇ ਮੈਂ ਲਾਲ ਮਿਰਚਾਂ ਪਾਈਆਂ। ਜੇ ਜ਼ਿਆਦਾ ਹਰੀਆਂ ਮਿਰਚਾਂ ਕੌੜੀਆਂ ਹੋਣ ਨਾ ਤਾਂ ਲਾਲ ਮਿਰਚਾਂ ਦੀ ਤੁਹਾਨੂੰ ਜ਼ਰੂਰਤ ਹੀ ਨਹੀਂ ਗੀ। ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ। ਇਹਨਾਂ ਨੂੰ ਆਪਾਂ ਹੁਣ ਮਿਲਾ ਲੈਂਦੇ ਹਾਂ। ਅੱਧਾ ਚਮਚ ਪਾ ਲੈਂਦੇ ਆਪਾਂ ਚਾਟ ਮਸਾਲੇ ਦਾ। ਆਪਾਂ ਮਸਾਲੇ ਪੀਸ ਕੇ ਰੱਖੇ ਸੀਗੇ, ਉਹ ਪਾ ਲੈਂਦੇ ਹਾਂ। ਆਪਾਂ ਚਾਰ ਪੰਜ ਚਮਚ ਪਾਤੇ ਆ ਮਸਾਲੇ ਦੇ, ਤੇ ਹੁਣ ਥੋੜਾ ਜਿਹਾ ਮਸਾਲਾ ਬਚਾ ਲਿਆ ਗਾ, ਜੇ ਜ਼ਰੂਰਤ ਪਈ ਤਾਂ ਆਪਾਂ ਪਾ ਲਾਂਗੇ। ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਨਾ ਮਿਰਚਾਂ ਦੇ ਵਿੱਚ ਮਿਲਾ ਲੈਂਦੇ ਮਸਾਲਿਆਂ ਨੂੰ।
ਸਾਰੇ ਮਸਾਲੇ ਆਪਾਂ ਪਾ ਦਿੰਦੇ ਹਾਂ, ਕਿਉਂਕਿ ਆਪਾਂ ਮਿਰਚਾਂ ਦੇ ਹਿਸਾਬ ਨਾਲ ਹੀ ਮਸਾਲੇ ਲਏ ਸੀ। ਜੇ ਆਪਾਂ ਜ਼ਿਆਦਾ ਮਿਰਚਾਂ ਫਰਾਈ ਕਰਨੀਆਂ ਤੇ ਫਿਰ ਉਸੇ ਹਿਸਾਬ ਨਾਲ ਵੀ ਆਪਾਂ ਇੱਕ ਇੱਕ ਚਮਚ ਲਿਆ ਸੀ ਨਾ ਇਹਨਾਂ ਦਾ ਖੜੇ ਮਸਾਲਿਆਂ ਦਾ। ਤੇ ਜੇ ਜ਼ਿਆਦਾ ਮਿਰਚ ਆਪਾਂ ਅੱਧਾ ਕਿਲੋ, ਇਹ ਆਪਾਂ ਪਾਈਆਂ ਮਿਰਚਾਂ ਦੇ ਹਿਸਾਬ ਨਾਲ ਲਏ ਸੀ ਮਸਾਲੇ, ਜੇ ਤੁਸੀਂ ਅੱਧਾ ਕਿਲੋ ਮਿਰਚਾਂ ਦੇ ਹਿਸਾਬ ਨਾਲ ਫਿਰ ਦੋ ਦੋ ਚਮਚ ਕਰ ਦਿਓ। ਹੁਣ ਆਪਾਂ ਸਾਰੇ ਮਸਾਲੇ ਪਾਤੇ ਨਾ, ਹੁਣ ਆਪਾਂ ਪਾ ਦਾਂਗੇ ਇਮਲੀ ਦਾ ਪਾਣੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲੈਂਦੇ ਹਾਂ ਤੇ ਹੁਣ ਦੋ ਕੁ ਮਿੰਟ ਵਾਸਤੇ ਸੇਕ ਲਵਾ ਲੈਣੇ। ਨਾਲੇ ਤਾਂ ਆਪਣੇ ਮਸਾਲੇ ਜਿਹੜੇ ਪਾਏ ਉਹ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਮਿਲ ਜਾਣਗੇ ਤੇ ਚੰਗੀ ਤਰ੍ਹਾਂ ਸੇਕ ਵੀ ਲੱਗ ਜਾਊਗਾ। ਇਸ ਤਰੀਕੇ ਨਾਲ ਮਿਰਚਾਂ ਬਹੁਤ ਜ਼ਿਆਦਾ ਸਵਾਦ ਬਣਦੀਆਂ ਹੈਗੀਆਂ, ਬਹੁਤ ਜ਼ਿਆਦਾ ਇਹ ਟੇਸਟੀ ਬਣਦੀਆਂ ਹੈਗੀਆਂ। ਸਬਜ਼ੀ ਦੀ ਵੀ ਜ਼ਰੂਰਤ ਨਹੀਂ ਪੈਂਦੀ ਗੀ। ਜੇ ਕਈ ਵਾਰ ਆਪਣਾ ਸਬਜ਼ੀ ਖਾਣ ਨੂੰ ਮਨ ਨਾ ਕਰੇ ਨਾ, ਤੇ ਇਸ ਤਰ੍ਹਾਂ ਤੁਸੀਂ ਮਿਰਚਾਂ ਫਰਾਈ ਕਰਕੇ ਰੱਖ ਲਓ। ਜਦੋਂ ਵੀ ਤੁਹਾਡਾ ਅਚਾਰ ਨੂੰ ਵੀ ਐ ਫਰਾਈ ਕੀਤੀਆਂ ਮਿਰਚਾਂ ਨੂੰ ਜੀ ਕਰਦਾ ਨਾ, ਤੁਸੀਂ ਰੋਟੀ ਖਾ ਸਕਦੇ ਹੋ, ਬਹੁਤ ਜ਼ਿਆਦਾ ਸਵਾਦ ਲੱਗਦੀਆਂ। ਬਸ ਦੋ ਮਿੰਟ ਹੀ ਆਪਾਂ ਸੇਕ ਲਵਾਵਾਂਗੇ, ਜ਼ਿਆਦਾ ਸੇਕ ਨਹੀਂ ਲਵਾਉਂਦੇ ਗੇ। ਜਦੋਂ ਕੋਈ ਚੀਜ਼ ਆਪਾਂ ਸਵਾਦ ਬਣਾਉਣੀ ਹੋਵੇ ਨਾ, ਤਾਂ ਥੋੜ੍ਹਾ ਬਹੁਤਾ ਤਾਂ ਟਾਈਮ ਲੱਗਦਾ ਹੀ ਆ, ਪਰ ਇਹਦੇ 'ਤੇ ਇੰਨਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਿਆ। ਬਸ ਚਾਰ ਪੰਜ ਇਹਨਾਂ ਨੂੰ ਮਿੰਟ ਫਰਾਈ ਕਰਨ 'ਤੇ ਆ ਤੇ ਬਸ ਤਿੰਨ ਚਾਰ ਮਿੰਟ ਬਸ ਉਸ ਆਪਣਾ ਜਿਹੜੇ ਮਸਾਲੇ ਤਿਆਰ ਕੀਤੇ ਸੀ, ਕੋਈ ਚਾਰ ਪੰਜ ਮਿੰਟ ਉਹਨਾਂ 'ਤੇ ਲੱਗ ਗਏ। ਟੋਟਲ ਦਸ ਬਾਰਾਂ ਮਿੰਟ ਹੀ ਲੱਗੇ ਹੈਗੇ ਆ। ਹਾਂਜੀ, ਦੋ ਕੁ ਮਿੰਟ ਆਪਾਂ ਸੇਕ ਲਵਾ ਲਿਆ ਮਸਾਲਿਆਂ ਨੂੰ ਤੇ ਮਿਰਚਾਂ ਨੂੰ। ਚੰਗੀ ਤਰ੍ਹਾਂ ਮਸਾਲੇ ਵੀ ਪੱਕ ਗਏ ਤੇ ਮਿਰਚਾਂ ਵੀ ਆਪਣੀਆਂ ਵਧੀਆ ਬਣ ਗਈਆਂ। ਇੱਕ ਤਾਂ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹਾਂਜੀ, ਹਰੀਆਂ ਫਰਾਈ ਕੀਤੀਆਂ ਮਿਰਚਾਂ ਹੋ ਗਈਆਂ ਰੈਡੀ। ਤੁਸੀਂ ਦੇਖ ਸਕਦੇ ਆ, ਚਟਪਟੀਆਂ ਟੇਸਟੀ ਬਣ ਕੇ ਹੋ ਗਈਆਂ ਰੈਡੀ। ਗੈਸ ਕਰ ਦਿੰਦੇ ਆਪਾਂ ਬੰਦ। ਦੇਖੋ ਕਿੰਨੀਆਂ ਵਧੀਆ ਮਿਰਚਾਂ ਫਰਾਈ ਕੀਤੀਆਂ, ਦੇਖ ਕੇ ਜੀ ਕਰਿਆ ਰੋਟੀ ਨੂੰ ਵੀ ਹੁਣ ਆਪਾਂ ਫਟਾਫਟ ਰੋਟੀ ਖਾ ਲਈਏ ਇੰਨੀ। ਹਾਂਜੀ, ਮਿਰਚਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਦੇਖੋ ਕਿੰਨੀਆਂ ਵਧੀਆ ਬਣੀਆਂ ਨਾ ਮਿਰਚਾਂ, ਬਹੁਤ ਜ਼ਿਆਦਾ ਇਸ ਤਰੀਕੇ ਨਾਲ ਟੇਸਟੀ ਬਣਦੀਆਂ। ਜੇ ਤੁਹਾਨੂੰ ਮਿਰਚਾਂ ਫਰਾਈ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨਾ, ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਆਪਾਂ ਬਹੁਤ ਵਧੀਆ ਰੈਸਪੀਆਂ ਬਣਾਉਣੇ ਆ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੇ ਆ। ਹਾਂਜੀ, ਫਰਾਈ ਕੀਤੀਆਂ ਹੋਈਆਂ ਮਿਰਚਾਂ ਨੂੰ ਤੁਸੀਂ ਪਰੌਂਠੇ ਦੇ ਨਾਲ ਖਾਇਓ, ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਮਿਰਚਾਂ ਬਹੁਤ ਜ਼ਿਆਦਾ ਇਹ ਟੇਸਟੀ ਬਣਦੀਆਂ ਹੈਗੀਆਂ। ਆਹ ਤਰੀਕਾ ਸਭ ਤੋਂ ਬੈਸਟ ਤਰੀਕਾ ਹੈਗਾ ਤੇ ਸਿਰਫ ਦਸ ਬਾਰਾਂ ਮਿੰਟਾਂ ਵਿੱਚ ਦੀ ਇਹ ਫਰਾਈ ਕੀਤੀਆਂ ਮਿਰਚਾਂ, ਪੰਜ ਮਿੰਟ ਲੱਗੇ ਫਰਾਈ ਕਰਨ ਤੇ, ਕੋਈ ਪੰਜ ਕੁ ਮਿੰਟ ਆਪਾਂ ਨੂੰ ਲੱਗ ਗਏ ਇਹਨਾਂ ਦਾ ਸਮਾਨ ਤਿਆਰ ਕਰਨ ਵਾਸਤੇ। ਹਾਂਜੀ, ਤੇ ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਤੇ ਪਹਿਲੀ ਵਾਰ ਹੈ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.